ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਅੱਜ ਇੱਕ ਹੋਰ ਘੈਂਟ ਵਧੀਆ ਇੰਟਰਸਟਿੰਗ ਵੀਡੀਓ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਜ਼ਮੀਨ ਲੈ ਕੇ ਆਏ ਹਾਂ, 25 ਕਿੱਲੇ ਜ਼ਮੀਨ, ਰੇਟ ਸਿਰਫ 7,15,000 ਰੁਪਿਆ। ਠੀਕ ਹੈ ਜੀ, ਕਿੱਲੇ ਦਾ ਰੇਟ ਹੈ 7,15,000 ਰੁਪਿਆ। 25 ਕਿੱਲੇ ਜ਼ਮੀਨ ਵਿੱਚ ਮੋਟਰ ਲੱਗੀ ਹੈ, ਵਧੀਆ ਵਾਹਣ ਹੈ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਲਾਸਟ ਤੱਕ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਨੰਬਰ, ਏਰੀਆ, ਸਾਰੀ ਜਾਣਕਾਰੀ ਦੇ ਦਿਆਂਗੇ ਜੀ। ਵੀਡੀਓ ਦੇ ਲਾਸਟ ਤੱਕ ਜਰੂਰ ਦੇਖ ਲਿਆ ਕਰੋ ਨੰਬਰ ਵੀਰ ਦਾ। ਠੀਕ ਹੈ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਪ੍ਰਾਪਰਟੀ ਦੀ ਐਡ, ਘਰ ਕੋਠੀ ਪਲਾਟ ਦੀ ਐਡ, ਟਰੈਕਟਰ, ਕਾਰਾਂ, ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਸਾਡੇ ਚੈਨਲਾਂ ਤੇ ਕਰਵਾਉਣਾ ਚਾਹੁੰਦੇ ਹੋ, ਐਡ ਕਰਵਾਉਣ ਲਈ ਸਾਡਾ WhatsApp number screen ਉੱਪਰ ਚੱਲ ਰਿਹਾ ਹੈ। ਇਹ ਨੰਬਰ ਤੇ 7 ਤੋਂ 8 ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ, ਜਾਣੀ ਕਿ ਇਸ ਤਰ੍ਹਾਂ ਫੋਨ ਨੂੰ ਫੜ ਕੇ ਵੀਡੀਓ ਬਣਾ ਕੇ ਭੇਜਣੀ ਹੈ, ਸਾਰਾ ਕੁਝ ਦਿਖਾ ਕੇ, ਤੇ HD 'ਚ 5-7 ਫੋਟੋਆਂ, ਸਾਰੀ ਜਾਣਕਾਰੀ ਸਾਨੂੰ ਦਿੱਤੇ ਹੋਏ ਨੰਬਰ ਤੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜੂਗੀ। ਤੁਹਾਡੀ ਐਡ ਇੰਸਟਾਗ੍ਰਾਮ ਪੇਜ ਉੱਤੇ ਚਲਾ ਦਿੱਤੀ ਜਾਊਗੀ, YouTube channel ਤੇ Facebook ਉੱਪਰ ਚਲਾ ਦਿੱਤੀ ਜਾਊਗੀ ਤੇ ਵਧੀਆ ਤਰ੍ਹਾਂ ਦੀ ਐਡ ਬਣਾ ਕੇ ਅਸੀਂ ਚਲਾਉਂਦੇ ਹਾਂ ਜੀ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਕਮਰਸ਼ੀਅਲ ਐਡ ਕਰਵਾਉਣੀ ਹੋਵੇ, ਯਾਨੀ ਕਿ ਕੋਈ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ, ਕੋਈ ਦੁਕਾਨ ਦੀ ਐਡ ਕਰਵਾਉਣਾ ਚਾਹੁੰਦਾ, ਕੋਈ ਆਪਣਾ ਧੰਦੇ ਦੀ ਕੋਈ ਐਡ ਕਰਾਉਣਾ ਚਾਹੁੰਦਾ, ਕੋਈ ਆਪਦਾ ਨਵਾਂ ਬਿਜ਼ਨਸ ਸਟਾਰਟ ਕੀਤਾ ਉਹਦੀ ਐਡ ਕਰਵਾਉਣਾ ਚਾਹੁੰਦਾ ਜਾਂ ਰੀਲ ਪਵਾਉਣਾ ਚਾਹੁੰਦਾ, ਤਾਂ ਅਸੀਂ ਉਹ ਵੀ ਪਾ ਦਿੰਦੇ ਹਾਂ ਜੀ। ਤੇ ਜਿਹੜਾ ਥੱਲੇ ਨੰਬਰ ਦਿੱਤਾ ਗਿਆ, ਇਹ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਮਾਲਕਾਂ ਦਾ ਨੰਬਰ, ਜ਼ਮੀਨ ਵਾਲਾ ਦਾ ਵੀਡੀਓ ਦੇ ਲਾਸਟ ਤੱਕ ਤੁਹਾਨੂੰ ਦੇ ਦਿਆਂਗੇ ਜੀ। ਤੇ ਦੂਸਰੀ ਗੱਲ ਰਹਿ ਗਈ ਵੀ ਕਈ ਵੀਰਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਰਹਿੰਦੇ ਵੀ ਸਾਨੂੰ ਆਹ ਏਰੀਆ ਤੋਂ ਜ਼ਮੀਨ ਚਾਹੀਦੀ, ਆਹ ਏਰੀਆ ਤੋਂ ਜ਼ਮੀਨ ਚਾਹੀਦੀ। ਤੁਸੀਂ ਕਮੈਂਟਾਂ 'ਚ ਦੱਸ ਦਿਆ ਕਰੋ ਭਾਈ ਸਾਨੂੰ ਇੰਨੇ ਕਿੱਲੇ ਜ਼ਮੀਨ ਚਾਹੀਦੀ ਹੈ, ਇਹੋ ਜਿਹੀ ਜ਼ਮੀਨ ਚਾਹੀਦੀ ਹੈ, ਇਹੋ ਜਿਹਾ ਟੱਕ ਚਾਹੀਦਾ। ਤੁਹਾਡੇ ਕਮੈਂਟ ਅਸੀਂ ਪੜ੍ਹਦੇ ਹਾਂ, ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਸੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਜੀ। ਠੀਕ ਹੈ ਜੀ, ਆਪਣੇ ਕੋਲੇ 25 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ। ਰਜਿਸਟਰੀ ਵਾਲੀ ਜ਼ਮੀਨ ਆ, 25 ਕਿੱਲੇ ਜ਼ਮੀਨ ਆ, ਜਿਹਦੇ ਵਿੱਚੋਂ 20 ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ ਜੀ। ਠੀਕ ਹੈ ਜੀ, 5 ਕਿੱਲੇ ਵੈਸੇ ਤੁਸੀਂ ਜ਼ਮੀਨ ਬੀਨ ਬੋਝਣ ਨੂੰ ਯੂਜ਼ ਕਰ ਸਕਦੇ ਹੋ ਤੇ 25 ਕਿੱਲੇ ਸਾਰੇ ਆ ਜੀ, 20 ਕਿੱਲਿਆਂ 'ਚ ਲੱਗਿਆ ਹੋਇਆ ਬਾਗ। ਵਧੀਆ ਓਪਨ ਰਜਿਸਟਰੀ ਵਾਲਾ ਵਾਹਣ ਹੈ ਜੀ। ਵਿੱਚ ਇੱਕ ਮੋਟਰ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਵਧੀਆ ਵਾਹਣ, ਵਧੀਆ ਪਾਣੀ ਹੈ ਨਾ ਜੀ, ਵਧੀਆ ਫਸਲਾਂ ਹੁੰਦੀਆਂ ਨੇ ਜੀ। ਬਾਕੀ ਬਾਗ ਲੱਗਿਆ ਹੋਇਆ ਤੁਸੀਂ ਦੇਖ ਹੀ ਸਕਦੇ ਹੋ ਵੀ ਬਾਗ ਕਿਹੋ ਜਿਹੀ ਮਿੱਟੀ 'ਚ, ਕਿਹੋ ਜਿਹੇ ਵਾਹਣ 'ਚ ਹੁੰਦਾ, ਕਿਹੋ ਜਿਹੇ ਪਾਣੀ 'ਚ ਹੁੰਦਾ ਜੀ। ਵਧੀਆ ਬਾਗ ਖੜਾ ਜੀ ਤੇ ਘੈਂਟ ਵਾਹਣ ਹੈ। ਰੇਟ ਦੀ ਗੱਲ ਕਰੀਏ ਤਾਂ 7,15,000 ਰੁਪਏ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਠੀਕ ਹੈ ਜੀ, ਬਿਲਕੁਲ ਜਾਇਜ਼ ਜਿਹਾ ਰੇਟ ਮੰਗਿਆ ਗਿਆ ਤੇ ਮਾੜਾ ਮੋਟਾ ਜੋ ਰੇਟ ਦੀ ਐਡਜਸਟਮੈਂਟ ਆ ਉਹ ਮੌਕੇ ਤੇ ਘੱਟ ਵੱਧ ਹੋ ਸਕਦਾ ਜੀ, ਉਹ ਤੁਸੀਂ ਮੌਕੇ ਤੇ ਦੇਖ ਸਕਦੇ ਹੋ। ਬਾਕੀ ਆਪਣੇ ਚੈਨਲ ਦਾ ਨਾਂ ਲੈ ਕੇ ਜਾਓਗੇ, ਮਾਣ ਤਾਣ ਫੁੱਲ ਹੋਊਗਾ ਜੀ। ਜਾ ਕੇ ਜ਼ਮੀਨ ਦੇਖਿਓ ਪਹਿਲਾਂ, ਫੋਨ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਕਰਨਾ। ਅਸੀਂ ਹਰ ਇੱਕ ਵੀਡੀਓ ਵਿੱਚ ਕਹਿੰਦੇ ਹੁੰਦੇ ਆ ਵੀ ਜਾ ਕੇ ਭਾਈ ਜੀ ਤੁਹਾਨੂੰ ਵਾਹਣ ਦੱਸਤਾ, ਨੰਬਰ ਤੁਹਾਡੀ ਸਕਰੀਨ ਤੇ ਚਲਾਤਾ ਮਾਲਕਾਂ ਦਾ, ਇਹ ਨੰਬਰ ਤੇ ਗੱਲਬਾਤ ਕਰ ਲਿਓ, ਵਾਹਣ ਜਾ ਕੇ ਦੇਖਿਓ, ਫਿਰ ਉਹ ਸਾਰੀ ਜਾਣਕਾਰੀ ਇਹਨਾਂ ਤੋਂ ਤੁਸੀਂ ਲੈ ਕੇ ਅਗਲੇ ਨਾਲ ਹਨਾ, ਫੋਨ ਤੇ ਕੋਈ ਲੈਣ ਦੇਣ ਨਹੀਂ ਕਰਨਾ। ਜਾ ਕੇ ਤੁਹਾਨੂੰ ਵਧੀਆ ਲੱਗਿਆ ਤਾਂ ਕਾਗਜ਼ੀ ਰੂਪ ਵਿੱਚ ਤੁਸੀਂ ਆਪਦਾ ਸੌਦਾ ਜਾਂ ਬਿਆਨਾ ਕਰ ਸਕਦੇ ਹੋ।
ਰੇਟ 7.15 ਜੀ। ਏਰੀਆ ਦੀ ਗੱਲ ਕਰ ਲੈਂਦੇ ਹਾਂ, ਏਰੀਆ ਬੀਕਾਨੇਰ ਰਾਜਸਥਾਨ ਦੀ ਜ਼ਮੀਨ ਆਈ ਹੈ। ਕਾਫੀ ਵੀਰਾਂ ਦੀ ਡਿਮਾਂਡ ਸੀ ਭਾਈ ਰਾਜਸਥਾਨ 'ਚ ਰਜਿਸਟਰੀਆਂ ਬੰਦ ਹੋ ਚੁੱਕੀਆਂ, ਤੇ ਇਹ ਮੈਂ ਤੁਹਾਨੂੰ ਸਪੈਸ਼ਲ ਨੋਟ ਦੱਸ ਦਿਆਂ ਵੀ ਓਪਨ ਰਜਿਸਟਰੀ ਵਾਲੀ ਭਾਈ ਦੀ ਰਜਿਸਟਰੀ ਖੁੱਲੀ ਹੋਈ ਆ ਵਾਹਣ ਦੀ, 7.15 ਨੂੰ ਦੇਣਾ। ਮੋਟਰ ਵੀ ਇਹ ਵਿੱਚ ਵਧੀਆ ਵਾਹਣ ਹੈ। ਇਹ ਭਾਈ ਆਇਆ ਜਿਹੜਾ ਸਾਨੂੰ ਏਰੀਆ ਬੀਕਾਨੇਰ ਰਾਜਸਥਾਨ ਤੋਂ ਆਇਆ, ਵਧੀਆ ਵਾਹਣ ਹੈ ਬਾਈ ਜੀ। ਇਹ ਮੋਟਰ ਵੀ ਲੱਗੀ ਆ, ਬਾਗ ਵੀ ਲੱਗਿਆ, ਵਧੀਆ ਮਿੱਟੀ ਵਾਲਾ ਵਾਹਣ ਹੈ। ਰਜਿਸਟਰੀ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ, ਜਿੱਥੋਂ ਦਾ ਮਰਜ਼ੀ ਬੰਦਾ ਹੋਵੇ ਬਾਈ ਜੀ, ਓਪਨ ਰਜਿਸਟਰੀ ਆ, ਤੁਸੀਂ ਰਜਿਸਟਰੀ ਕਰਵਾ ਸਕਦੇ ਹੋ। ਇਹ ਨੋਟ ਪਹਿਲਾਂ ਦਿੱਤਾ ਕਿਉਂਕਿ ਰਾਜਸਥਾਨ ਵਿੱਚ ਹੁਣ ਰਜਿਸਟਰੀਆਂ ਬੰਦ ਹੋ ਰਹੀਆਂ, ਬਹੁਤ ਸਾਰੇ ਇਲਾਕਿਆਂ ਵਿੱਚ ਰਜਿਸਟਰੀਆਂ ਬੰਦ ਹੋ ਚੁੱਕੀਆਂ, ਪਰ ਇਹ ਓਪਨ ਰਜਿਸਟਰੀ ਵਾਲਾ ਵਾਹਣ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਠੀਕ ਹੈ ਜੀ, ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਆ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਕਮੀ ਪੇਸ਼ੀ ਕੋਈ ਵੀ ਹੁੰਦੀ ਹੈ ਕਮੈਂਟਾਂ 'ਚ ਦੱਸ ਦਿਆ ਕਰੋ। ਸਾਡੀ ਕੋਸ਼ਿਸ਼ ਰਹਿੰਦੀ ਹੈ ਬਾਈ ਵਧੀਆ ਤੋਂ ਵਧੀਆ ਵੀਡੀਓ ਹਨਾ ਤੁਹਾਡੇ ਲਈ ਲੈ ਕੇ ਆਈਏ, ਆਪਣੇ ਪਲੇਟਫਾਰਮ ਨੂੰ ਸਾਫ਼ ਸੁਥਰਾ ਰੱਖੀਏ। ਆਪਾਂ ਰੱਬ ਦਾ ਨਾਮ ਲੈ ਕੇ ਵੀਡੀਓ ਸਟਾਰਟ ਕਰਦੇ ਹਾਂ, ਰੱਬ ਦੇ ਨਾਂ ਤੇ ਖਤਮ ਕਰਦੇ ਹਾਂ। ਤਾਂ ਆਪਾਂ ਵਧੀਆ ਮਾਹੌਲ ਆਪਾਂ ਚੈਨਲ ਦੇ ਉੱਤੇ ਬਣਾ ਕੇ ਰੱਖਿਆ, ਤੇ ਤੁਸੀਂ ਵੀ ਸਪੋਰਟ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਘੈਂਟ ਘੈਂਟ ਵੀਡੀਓ ਅਸੀਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਸਾਡੇ ਕੋਲੇ ਆਪਦੇ ਕੋਲੇ ਕੋਈ ਜ਼ਮੀਨ ਨਹੀਂ ਹੁੰਦੀ, ਆਪਦੇ ਕੋਲ ਬਣਾ ਕੇ ਨਹੀਂ ਅਸੀਂ ਕੁਝ ਵੀ ਦੱਸਦੇ। ਸਾਡੇ ਕੋਲੇ ਜਿੱਦਾਂ ਕੋਈ ਐਡ ਆਉਂਦੀ ਆ ਅਗਲੇ ਦਾ ਨੰਬਰ ਦੇ ਕੇ ਅਸੀਂ ਪਾ ਦਿੰਦੇ ਹਾਂ। ਸਾਡਾ ਕੰਮ ਹੈ ਜੀ ਵਿਚਾਲੇ ਬਸ ਉਹਨੂੰ ਦੱਸਣਾ ਤੇ ਤੁਹਾਡੇ ਤੱਕ ਵਧੀਆ ਤੇ ਅਲੱਗ-ਅਲੱਗ ਹਨਾ ਜ਼ਮੀਨਾਂ ਦੇ ਰੇਟ, ਪੰਜਾਬ ਦੇ ਵਿੱਚ ਰੇਟ ਕੀ ਚੱਲ ਰਹੇ ਨੇ, ਹਰਿਆਣੇ ਦੇ ਰੇਟ ਤੁਹਾਨੂੰ ਉਹ ਵੀ ਵਧੀਆ ਮਿਲਦੇ ਰਹਿੰਦੇ ਨੇ ਤੇ ਜਾਣਕਾਰੀ ਵੀ ਪ੍ਰੋਪਰ ਮਿਲਦੀ ਰਹਿੰਦੀ ਹੈ। ਠੀਕ ਹੈ ਜੀ, ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।